ਹਾਂਜੀ ਸਰ, ਅੱਜ ਪਹੁੰਚੇ ਜੀ ਫਤਿਹਗੜ੍ਹ ਸਾਹਿਬ।
ਅ, ਸਾਡੇ ਜਿਹੜੀ ਅ, ਇੱਥੇ ਦਵਾਈਆਂ ਦਾ ਲੰਗਰ ਚੱਲਦਾ ਜੀ, ਕੱਲ ਸਾਢੇ ਅੱਠ ਹਜ਼ਾਰ ਤੋਂ ਵੱਧ ਲੋਕਾਂ ਨੇ ਉਹਦੇ ਉੱਥੇ ਕੋਈ ਨਾ ਕਿਸੇ ਨੇ ਦਵਾਈ ਲਈ ਆ ਲੋਕਾਂ ਨੇ। ਸੋ ਸੰਗਤ ਨੂੰ ਅ, ਇਸ ਤੋਂ ਅੰਦਾਜ਼ਾ ਹੋ ਸਕਦਾ ਕਿ ਬਹੁਤ ਫਾਇਦਾ ਹੋ ਰਿਹਾ। ਪੰਦਰਾਂ ਲੋਕਾਂ ਨੇ ਜਿਹੜੇ ਹਸਪਤਾਲ 'ਚ ਦਾਖਲ ਵੀ ਹੋਏ ਆ, ਜਿਨ੍ਹਾਂ 'ਚੋਂ ਗਿਆਰਾਂ ਦਾਖਲ ਹੈ ਜਿਹੜੇ ਸੀਰੀਅਸ ਸੀਗੇ, ਚਾਰ ਨੂੰ ਉਪਚਾਰ ਤੋਂ ਬਾਅਦ ਛੁੱਟੀ ਕਰਤੀ ਗਈ ਸੀ। ਇਹਦੇ ਨਾਲ ਨਾਲ ਇੱਕ ਸੌ ਬਾਹਠ ਲੋਕਾਂ ਨੇ ਕੱਲ ਖੂਨਦਾਨ ਕੀਤਾ। ਅੱਜ ਵੀ ਕਾਫੀ ਲੋਕਾਂ ਦੇ ਵਿੱਚ ਜਿਹੜਾ ਹੈਗਾ ਸੰਗਤ ਦੂਰੋਂ ਦੂਰੋਂ ਆ ਕੇ, ਮੇਰੇ ਨਾਲ ਭਾਈ ਕਨਈਆ ਸੁਸਾਇਟੀ ਤੋਂ ਨਿਮਾਣਾ ਜੀ ਹੈ ਔਰ ਇਹਨਾਂ ਦੇ ਨਾਲ ਹਰਵਿੰਦਰ ਸਿੰਘ ਜੀ ਆ, ਜਿਹੜੇ ਕਿ ਇਹਨਾਂ ਨੇ ਆਪਣੀ ਅੱਜ ਅੰਗਦਾਨ ਦੀ ਵੀ ਸਾਡਾ ਜਿਹੜਾ ਪਲੈਜ ਲੈਣਾ ਸੀ, ਇਹਨਾਂ ਨੇ ਆਪਣੀ ਪੂਰਾ ਜਿਹੜਾ ਜਿਸਮ ਹੈ ਅ, ਮੌਤ ਤੋਂ ਬਾਅਦ ਉਹ ਦਾਨ ਕਰਤਾ ਕਿ ਉਹਨੂੰ ਤੁਸੀਂ ਜਿਹੜੇ ਅੰਗ ਹੈ ਉਹ ਕਿਸੇ ਨੂੰ ਦਾਨ ਕਰਤੇ ਜਾਣ ਔਰ ਬਾਕੀ ਦੀ ਬਾਡੀ ਜਿਹੜੀ ਹੈਗੀ ਆ ਉਹ ਮੈਡੀਕਲ ਰਿਸਰਚ ਵਾਸਤੇ ਜਿਹੜੀ ਯੂਜ਼ ਕੀਤੀ ਜਾ ਸਕਦੀ ਆ, ਜਿਹੜੀ ਕਿ ਬੱਚਿਆਂ ਨੂੰ ਜਿਹੜੇ ਮੈਡੀਕਲ ਕਾਲਜ ਜਿਹੜੇ ਡਾਕਟਰ ਪੜ੍ਹਾਈ ਕਰਦੇ ਆ ਉਹਨਾਂ ਨੂੰ ਪੜ੍ਹਾਉਣ ਵਾਸਤੇ ਸਾਨੂੰ ਬਾਡੀਜ਼ ਦੀ ਬਹੁਤ ਲੋੜ ਹੁੰਦੀ ਆ, ਉਹਦੀ ਬੜੀ ਸ਼ਾਰਟੇਜ ਰਹਿੰਦੀ ਆ। ਸੋ ਇਹਨਾਂ ਨੇ ਇੱਕ ਐਗਜ਼ਾਮਪਲ ਸੈੱਟ ਕੀਤੀ ਆ। ਮੈਂ ਬਾਕੀ ਸਾਰੀ ਸੰਗਤ ਨੂੰ ਵੀ ਬੇਨਤੀ ਕਰਦਾ ਕਿ ਜਿਸ ਤਰ੍ਹਾਂ ਇਹ ਸਾਡੇ ਜਿਹੜੇ ਬੱਚੇ ਆ ਕੇ ਸੇਵਾ ਕਰ ਰਹੇ ਆ, ਇੱਥੇ ਖੂਨਦਾਨ ਕਰ ਰਹੇ ਆ, ਸੰਗਤਾਂ ਦੇ ਵਿੱਚੋਂ ਲੋਕ ਨੌਜਵਾਨ ਖੁਦ ਆ ਕੇ ਜਿਹੜੇ ਹੈਗੇ ਆ ਆਪਣਾ ਖੂਨਦਾਨ ਕਰ ਰਹੇ ਆ, ਇਹ ਮੈਨੂੰ ਬਹੁਤ ਉਮੀਦ ਦਿੰਦੇ ਆ ਕਿ ਇਹ ਉਹ ਨੌਜਵਾਨ ਆ ਜਿਹੜੇ ਸੱਚੇ ਗੁਰੂ ਦੇ ਰਚ- ਦ- ਜਿਹੜਾ ਦਰਸਾਇਆ ਹੋਇਆ ਰਸਤਾ ਉਹਦੇ ਤੇ ਚੱਲ ਰਹੇ ਆ ਇਹ। ਤੇ ਸਾਨੂੰ ਬਾਕੀਆਂ ਨੂੰ ਵੀ ਸਾਰਿਆਂ ਨੂੰ ਖੂਨ ਡੋਲਣਾ ਨਹੀਂ ਚਾਹੀਦਾ, ਲੜਾਈਆਂ ਝਗੜੇ ਨਹੀਂ ਕਰਨੇ ਚਾਹੀਦੇ, ਖੂਨ ਦਾਨ ਕਰਨਾ ਚਾਹੀਦਾ, ਖੂਨ ਲੋਕਾਂ ਦੀਆਂ ਜ਼ਿੰਦਗੀਆਂ ਅ, ਬਚਾਉਣ ਵਾਸਤੇ ਵਰਤਿਆ ਜਾਣਾ ਚਾਹੀਦਾ। ਜਿਹੜਾ ਖੂਨ ਹੈ ਉਹ ਬਹਾਣਾ ਨਹੀਂ ਚਾਹੀਦਾ, ਸਾਨੂੰ ਵਾਇਲੈਂਸ ਤੋਂ ਦੂਰ ਰਹਿਣਾ ਚਾਹੀਦਾ ਔਰ ਗੁਰੂਆਂ ਨੇ ਜਿਹੜਾ ਸਾਨੂੰ ਰਸਤਾ ਦਿਖਾਇਆ ਕਿ ਕੁਰਬਾਨੀਆਂ ਵਾਲਾ, ਤੇ ਅਸੀਂ ਉਸੇ ਰਸਤੇ ਤੇ ਚੱਲਦੇ ਹੋਏ ਆਪਾਂ ਖੂਨਦਾਨ ਕਰੀਏ, ਅੰਗਦਾਨ ਕਰੀਏ, ਆਪਾਂ ਜ਼ਿੰਦਗੀਆਂ ਬਚਾਈਏ। ਇਹ ਅ, ਸਾਡੇ ਜਿਹੜੇ ਛੋਟੇ ਸਾਹਿਬਜ਼ਾਦੇ ਆ ਜਿਨ੍ਹਾਂ ਨੇ ਬਹੁਤ ਥੋੜ੍ਹੀ ਉਮਰ ਦੇ ਵਿੱਚ ਸਾਡੇ ਵਾਸਤੇ ਇੰਨੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ, ਨਿੱਕੀਆਂ ਜਿੰਦਾਂ ਵੱਡੇ ਸਾਕੇ ਔਰ ਮਾਤਾ ਗੁਜਰੀ ਜੀ, ਦਸ਼ਮੇਸ਼ ਪਿਤਾ, ਆਪਾਂ ਉਸ ਰਸਤੇ ਤੇ ਚੱਲਣ ਦੀ ਕੋਸ਼ਿਸ਼ ਕਰੀਏ। ਔਰ ਬਹੁਤ ਅ, ਮੈਂ ਸਵੇਰ ਦਾ ਦੋ ਘੰਟੇ ਪਹਿਲਾਂ ਮੈਂ ਚੱਲਿਆ ਸੀ ਪਟਿਆਲੇ ਤੋਂ, ਪੂਰੀ ਸਰਹੰਦ ਰੋਡ ਤੇ ਜਿਵੇਂ ਲੋਕਾਂ ਦੀ ਸ਼ਰਧਾ ਦੇ ਅ, ਜਿੰਨੇ ਆਸੇ-ਪਾਸੇ ਦੇ ਪਿੰਡਾਂ ਦੇ ਨੌਜਵਾਨ ਹੈ ਉਹ ਖੁਦ ਆ ਕੇ ਜਿਹੜੇ ਆਪਣੇ ਘਰ ਸ਼ਾਇਦ ਹੀ ਕਦੇ ਕੰਮ ਕਰਦੇ ਹੋਣ, ਸਾਰੇ ਜਿੰਨੀ ਪੂਰੇ ਦੇ ਪੂਰੇ ਪਿੰਡਾਂ ਦੇ ਬੰਦੇ ਆ ਕੇ ਉਹ ਸਬਜ਼ੀਆਂ ਕੋਈ ਲਿਆ ਰਿਹਾ, ਕੋਈ ਕੱਟ ਰਿਹਾ, ਕੋਈ ਸਫਾਈ ਕਰ ਰਿਹਾ, ਕੋਈ ਭਾਂਡੇ ਧੋ ਰਿਹਾ, ਕੋਈ ਖੀਰ ਬਣਾ ਰਿਹਾ, ਕੋਈ ਬ੍ਰੈਡ ਪਕੌੜੇ ਬਣਾ ਰਿਹਾ, ਕੋਈ ਲੰਗਰ ਬਣਾ ਰਿਹਾ ਔਰ ਸੰਗਤਾਂ ਦੀ ਸੇਵਾ ਕਰ ਰਹੇ ਆ। ਅ, ਮੈਂ ਅ, ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸਾਨੂੰ ਇਸੇ ਤਰ੍ਹਾਂ ਜਿਹੜੀ ਲੋਕਾਂ ਦੀ ਸੇਵਾ ਕਰਨ ਦਾ ਜਿਹੜਾ ਹੈਗਾ ਬਲ ਬਖਸ਼ਣ ਔਰ ਜਿਹੜੇ ਭਾਈ ਕਨਈਆ ਸੁਸਾਇਟੀ ਵਰਗੀਆਂ ਸੁਸਾਇਟੀਆਂ ਹੈਗੀਆਂ ਇਹ ਵੀ ਇਸੇ ਤਰ੍ਹਾਂ ਜਿਹੜਾ ਹੈਗਾ ਲੋਕਾਂ ਦੀ ਸੇਵਾ ਕਰਦੇ ਰਹਿਣ।
ਤੇ ਸਰ, ਪੰਜਾਬ ਸਰਕਾਰ ਵੱਲੋਂ ਵਧੀਆ ਉਪਰਾਲੇ ਕੀਤੇ ਜਾ ਰਹੇ ਉੱਥੇ ਕਿ ਦਸ।
ਬਹੁਤ ਬਹੁਤ ਹਾਂ, ਇਹ ਹਰ ਇੱਕ ਜਿਹੜੀ ਇਹ ਪੂਰੀ ਦੁਨੀਆ ਦੇ ਵਿੱਚ ਆਪਣੀ ਕਿਸਮ ਦੀ ਪਹਿਲੀ ਯੋਜਨਾ ਹੈਗੀ ਆ ਕਿ ਪੰਜਾਬ ਦੇ ਦੋ ਕਰੋੜ ਲੋਕਾਂ ਦਾ ਹਰ ਇੱਕ ਬੰਦੇ ਦਾ ਦਸ ਲੱਖ ਬੀਮੇ ਦਾ ਕਾਰਡ ਜਿਹੜਾ ਬਣੇਗਾ, ਹੈਲਥ ਇੰਸ਼ੋਰੈਂਸ। ਕੋਈ ਰੱਬ ਨਾ ਕਰੇ ਕਿਸੇ ਨੂੰ ਕੋਈ ਦਿੱਕਤ ਹੋ ਜਾਏ, ਬਿਮਾਰ ਹੋ ਜਾਏ, ਹਸਪਤਾਲ 'ਚ ਹੋ ਜਾਏ, ਕੋਈ ਵੱਡੀ ਬਿਮਾਰੀ ਹੋ ਜਾਏ, ਉਹ ਸਾਰਾ ਇਲਾਜ ਦਾ ਖਰਚਾ ਜਿਹੜਾ ਹੈਗਾ ਉਹ ਮਾਨ ਸਰਕਾਰ ਕਰੇਗੀ, ਪੰਜਾਬ ਸਰਕਾਰ ਕਰੇਗੀ। ਤੇ ਇਹਦੇ ਨਾਲ ਲੋਕ ਇੱਕ ਪਾਸੇ ਤਾਂ ਕਰਜ਼ਾਈ ਹੋਣ ਤੋਂ ਬਚਣਗੇ, ਦੂਜੇ ਪਾਸੇ ਸਿਹਤਮੰਦ ਹੋਣਗੇ। ਨਹੀਂ ਤਾਂ ਬੰਦਾ ਸੋਚੀ ਜਾਂਦਾ ਕਿ ਮੇਰੀ ਬਿਮਾਰੀ ਹੈਗੀ ਆ, ਉਹ ਪੀੜਾ ਸਹੀ ਜਾਂਦਾ ਕਿ ਫਸਲ ਆਏਗੀ ਜਾਂ ਮੇਰੀ ਨੌਕਰੀ ਆਏਗੀ ਜਾਂ ਮੈਂ ਕਰਜ਼ਾ ਲਵਾਂਗਾ, ਔਰ ਬਹੁਤ ਸਾਰੇ ਲੋਕ ਕਰਜ਼ਾਈ ਹੋ ਜਾਂਦੇ ਸੀਗੇ। ਮਤਲਬ ਇਹ ਏਮਸ ਦੀ ਸਟੱਡੀ ਹੈ ਇੱਕ ਕਿ ਜਿਹੜੇ ਬੰਦੇ ਗਰੀਬ ਹੁੰਦੇ ਆ, ਗਰੀਬੀ ਰੇਖਾ ਤੋਂ ਪਚਾਸੀ ਪਰਸੈਂਟ ਬੰਦੇ out of pocket expenses on health, ਜਦੋਂ ਕਿਤੇ ਬਿਮਾਰੀ ਹੋ ਜਾਂਦੀ ਆ ਨਾਮਰਾਦ, ਤਾਂ ਉਹਨਾਂ ਨੂੰ ਖਰਚਾ ਕਰਨਾ ਪੈਂਦਾ ਉਹਨਾਂ ਦਾ, ਉਹ ਕਰਜ਼ਾਈ ਹੋ ਜਾਂਦੇ ਆ, ਘਰ ਗਹਿਣੇ ਰੱਖਿਆ ਜਾਂਦਾ, ਗਹਿਣੇ ਵਿਕ ਜਾਂਦੇ ਆ, ਜ਼ਮੀਨਾਂ ਵਿਕ ਜਾਂਦੀਆਂ, ਤੇ ਉਸ ਤੋਂ ਬਚਣਗੇ ਲੋਕ। ਇਹਦੇ ਨਾਲ ਨਾਲ ਸਾਡੀ ਜਿਹੜੀ ਫ੍ਰੀ ਸੇਵਾ ਹੈਗੀ ਆ, ਜਿਵੇਂ ਅਸੀਂ ਕੱਲ੍ਹ ਵੀ ਜਿਹੜੇ ਸਾਡੇ ਆਮ ਆਦਮੀ ਕਲੀਨਿਕ ਵੀਹ ਤੋਂ ਵੱਧ ਸੀਗੇ, ਉੱਥੇ ਅੱਠ ਹਜ਼ਾਰ ਪੰਜ ਸੌ ਤੋਂ ਵੱਧ ਲੋਕਾਂ ਨੇ ਇਲਾਜ ਕਰਾਇਆ। ਹਸਪਤਾਲ 'ਚ ਜਿਹੜੇ ਮਰੀਜ਼ ਆ, ਸਰਦੀ ਕਰਕੇ ਕਈਆਂ ਨੂੰ ਤਕਲੀਫ ਜ਼ਿਆਦਾ ਸੀ, ਉਹ ਹਸਪਤਾਲ 'ਚ ਬਾਰਾਂ ਪੰਦਰਾਂ ਬੰਦੇ ਐਡਮਿਟ ਵੀ ਹੋਏ ਆ। ਇੱਕ ਸੌ ਬਾਹਠ ਲੋਕਾਂ ਨੇ ਕੱਲ੍ਹ ਖੂਨਦਾਨ ਕੀਤਾ ਸੀਗਾ, ਅੱਜ ਉਸ ਤੋਂ ਵੀ ਜ਼ਿਆਦਾ ਹੋਣਗੇ। ਬੜਾ ਲੋਕਾਂ ਦੇ ਵਿੱਚ ਜਿਹੜਾ ਹੈਗਾ ਪੂਰੀ ਸ਼ਰਧਾ ਦੇ ਨਾਲ, ਧਾਰਮਿਕ ਭਾਵਨਾ ਦੇ ਨਾਲ ਜਿਹੜਾ ਹੈਗਾ ਉਹ ਸਾਹਿਬਜ਼ਾਦਿਆਂ ਦਾ ਜਿਹੜਾ ਸ਼ਹੀਦੀ ਦਿਹਾੜਾ, ਉਹਨੂੰ ਉਹਨਾਂ ਨੂੰ ਯਾਦ ਵੀ ਕੀਤਾ ਜਾ ਰਿਹਾ, ਗੁਰਬਾਣੀ ਵੀ ਲੋਕ ਸੁਣ ਰਹੇ ਆ ਔਰ ਸੇਵਾ ਵੀ ਕਰ ਰਹੇ ਆ।